ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਪਾਏ ਹੈ ਜੀ 27 ਕੁੰਡੇ ਪਾਏ ਆ। ਤੇ 27 ਕੁੰਡੇ ਪਾ ਕੇ ਆਪਾਂ 2-3 ਸਲਾਈਆਂ ਇਸ ਤਰ੍ਹਾਂ ਉਲਟੀ ਸਿੱਧੀ ਇੰਨਾ ਕੁ ਬਾਰਡਰ ਬਣਾ ਲਿਆ ਸੀਗਾ। ਇਸ ਤਰ੍ਹਾਂ ਬਣਾਇਆ ਜੀ ਆਪਾਂ ਜਿਵੇਂ ਮਰਜ਼ੀ ਬਣਾ ਸਕਦੇ ਹਾਂ। ਤੇ ਆਪਾਂ ਇੰਨਾ ਕੁ ਬਣਾਇਆ ਸੀਗਾ ਤੇ ਡਿਜ਼ਾਇਨ ਬਹੁਤ ਸੋਹਣਾ ਹੈ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਡਿਜ਼ਾਇਨ ਬਣ ਕੇ ਆਉਂਦਾ ਜੀ। ਕੁੰਡੇ ਬਾਕੀ ਆਪਾਂ ਇੱਥੇ ਵਿੱਚ ਨਾਲ ਦੀ ਨਾਲ ਦੱਸ ਦੇਵਾਂ ਕਿੰਨੇ ਕੁੰਡਿਆਂ ਦਾ ਡਿਜ਼ਾਇਨ ਹੈ। ਤੇ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਆ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਵੱਧ ਵੱਧ ਤੋਂ ਵੱਧ ਕਰ ਦਿਆ ਕਰੋ ਜੀ ਦਿਲ ਖੋਲ੍ਹ ਕੇ, ਤੇ ਆਪਣੇ ਚੈਨਲ ਨੂੰ ਕਰੋ ਜੀ ਸਪੋਰਟ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਜਿਨ੍ਹਾਂ ਨੇ ਚੈਨਲ ਨੂੰ subscribe ਕੀਤਾ ਹੋਇਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਆਪਾਂ ਨੂੰ ਕਮੈਂਟ ਵੀ ਆਉਂਦੇ ਆ ਜੀ, ਬਹੁਤ ਸੋਹਣੇ ਸੋਹਣੇ ਕਮੈਂਟ ਆਉਂਦੇ, ਬਹੁਤ ਮਨ ਖੁਸ਼ ਹੁੰਦਾ। ਤੇ ਇਸੇ ਤਰ੍ਹਾਂ ਹੀ ਆਪਾਂ ਨੂੰ ਜਿਹੜੇ ਕੋਈ ਮੇਰੇ ਭੈਣ ਭਰਾ ਕਮੈਂਟ ਕਰਦੇ ਆ ਤੇ ਪਰਮਾਤਮਾ ਉਹਨਾਂ ਨੂੰ ਤਰੱਕੀ ਬਖਸ਼ੇ ਤੇ ਇਸੇ ਤਰ੍ਹਾਂ ਸੋਹਣੇ ਸੋਹਣੇ ਕਮੈਂਟ ਕਰਦੇ ਰਹਿਣ। ਤੇ ਚਲੋ ਜੀ, ਆਪਾਂ ਬਣਾਉਣੀ ਸਟਾਰਟ ਕਰਦੇ ਹਾਂ ਵੀਡੀਓ। ਤੇ ਆਪਾਂ ਇੱਕ ਕੁੰਡਾ ਤਾਰਿਆ ਤੇ ਆਪਾਂ ਬਣਾਵਾਂਗੇ ਜੀ 1, 2 ਕੁੰਡੇ ਸਿੱਧੇ ਬਣਾਵਾਂਗੇ। ਹੁਣ ਆਪਾਂ ਆਹ ਵਾਲੇ 2 ਕੁੰਡੇ ਲਵਾਂਗੇ ਇਸ ਤਰ੍ਹਾਂ, ਦੋਵਾਂ ਦਾ ਇੱਕ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਾਂਗੇ, 1, 2, ਇਸ ਤਰ੍ਹਾਂ ਉਲਟਾ ਕੇ ਕੁੰਡੇ ਦੋਵਾਂ ਦਾ ਇੱਕ। ਤੇ ਅੱਗੇ ਆਪਾਂ ਇੱਕ ਕੁੰਡਾ, ਇਸ ਡਿਜ਼ਾਇਨ ਵਾਸਤੇ ਆਪਾਂ ਨੂੰ ਇੱਕ ਕੁੰਡਾ ਹੋਰ ਚਾਹੀਦਾ। ਤੇ ਇਹ ਹੋ ਗਿਆ ਜੀ ਆਪਣਾ 2, 4, 6 ਤੇ 8 ਕੁੰਡਿਆਂ ਦਾ ਡਿਜ਼ਾਇਨ ਹੋ ਗਿਆ ਜੀ। ਇਹ ਆਪਣਾ ਇੱਕ ਡਿਜ਼ਾਇਨ ਹੈ ਜੀ। ਤੇ ਹੁਣ ਆਪਾਂ ਇੱਥੇ ਇੱਕ ਕੁੰਡਾ ਸਿੱਧਾ ਬਣਾਵਾਂਗੇ। ਇਹ ਕੁੰਡਾ ਆਪਣਾ ਸਿੱਧਾ ਹੀ ਰਹੂਗਾ ਜੀ ਇਸ ਡਿਜ਼ਾਇਨ ਦੇ ਵਿੱਚ। ਤੇ ਅਗਲੇ ਡਿਜ਼ਾਇਨ ਵਾਸਤੇ ਆਪਾਂ ਜੇ ਆਪਾਂ ਇਹਨੂੰ ਨਾਲ ਲੈਂਦੇ ਹਾਂ ਤਾਂ ਆਪਣੇ ਹੋ ਗਏ ਜੀ 2, 4, 6, 8 ਤੇ 9 ਕੁੰਡੇ ਹੋ ਗਏ ਜੀ। ਅਗਲੇ ਡਿਜ਼ਾਇਨ ਵਾਸਤੇ ਆਪਾਂ ਇੱਕ ਕੁੰਡਾ ਫਿਰ ਸਿੱਧਾ ਬਣਾਵਾਂਗੇ ਤੇ ਇੱਧਰੋਂ ਆਪਾਂ ਦੋਵਾਂ ਦਾ ਇੱਕ ਫੇਰ ਕਰਾਂਗੇ, ਫਿਰ ਇੱਕ ਕੁੰਡੇ ਤੇ ਵਲ ਪਾ ਕੇ ਕੁੰਡਾ ਸਿੱਧਾ ਬਣਾਵਾਂਗੇ, ਫਿਰ ਦੋ ਕੁੰਡੇ ਇਸ ਤਰ੍ਹਾਂ ਲਵਾਂਗੇ, ਤਾਂ ਦੋਵਾਂ ਦਾ ਇੱਕ। ਅੱਗੇ ਆਪਾਂ ਤਿੰਨ ਕੁੰਡੇ ਸਿੱਧੇ ਬਣਾਵਾਂਗੇ, 1, 2, 3, ਤਿੰਨ ਕੁੰਡੇ ਸਿੱਧੇ ਬਣਾ ਲਏ ਜੀ। ਹੁਣ ਆਪਾਂ ਡਾਇਰੈਕਸ਼ਨ ਥੋੜ੍ਹੀ ਜਿਹੀ ਇੱਕ ਵਾਰੀ ਇੱਧਰ ਨੂੰ, ਇੱਕ ਵਾਰੀ ਇੱਧਰ ਨੂੰ, ਇਸ ਤਰ੍ਹਾਂ ਕਰਨੀ ਹੈ। ਹੁਣ ਆਪਾਂ ਇੱਧਰਲੇ ਪਾਸੇ ਦੋਵਾਂ ਦਾ ਇੱਕ ਕਰਾਂਗੇ, ਵਲ ਪਾਵਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਵਲ ਪਾ ਕੇ ਆਹ ਦੋ ਕੁੰਡੇ ਇਸ ਤਰ੍ਹਾਂ ਕਰਾਂਗੇ, ਇੱਕ ਕੁੰਡਾ ਇੱਥੇ। ਹੁਣ ਆਪਣੇ ਕੋਲ ਦੋ ਕੁੰਡੇ ਸਿੱਧੇ ਹੈ ਜੀ, ਲਾਸਟ ਵਾਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਵਾਂਗੇ। ਤਿੰਨ ਕੁੰਡੇ ਆਪਣੇ ਇੱਧਰ ਆ ਤੇ ਤਿੰਨ ਕੁੰਡੇ ਹੀ ਆਪਣੇ ਕੋਲੇ ਇੱਧਰ ਹੈ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਉਣੀ ਹੈ ਜੀ, ਇਹਦੇ 'ਚ ਆਪਾਂ ਕੁਛ ਨਹੀਂ ਕਰਨਾ ਹੈਗਾ। ਆਹ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਸੀ। ਹੁਣ ਆਪਾਂ ਇੱਕ ਕੁੰਡਾ ਤਾਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ। ਹੁਣ ਆਪਾਂ ਆਹ ਵਾਲੇ ਦੋ ਕੁੰਡੇ ਲਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਇੱਥੇ ਵਲ ਪਾ ਕੇ ਆਪਾਂ ਤਿੰਨ ਕੁੰਡੇ ਸਿੱਧੇ ਬਣਾਵਾਂਗੇ, 1, 2, 3। ਫਿਰ ਵਲ ਪਾ ਕੇ ਇੱਧਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਇੱਕ ਕੁੰਡਾ ਸਿੱਧਾ। ਹੁਣ ਆਪਣਾ ਇੱਥੇ ਵਿਚਾਲੇ ਇੱਕ ਕੁੰਡਾ ਸਿੱਧਾ ਹੋਊਗਾ, ਇੱਧਰੋਂ ਵੀ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਵਲ ਪਾ ਕੇ ਤਿੰਨ ਕੁੰਡੇ ਸਿੱਧੇ, ਇੱਥੇ ਵਲ ਪਾ ਕੇ ਆਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਇੱਕ ਕੁੰਡਾ ਸਿੱਧਾ। ਹੁਣ ਇੱਧਰੋਂ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਜੀ, ਤਿੰਨ ਕੁੰਡੇ ਸਿੱਧੇ, ਵਲ ਪਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਤੇ ਲਾਸਟ ਵਾਲਾ ਕੁੰਡਾ ਆਪਾਂ ਇੱਕ ਸਿੱਧਾ ਬਣਾ ਲਾਂਗੇ ਤੇ ਆਹ ਵੀ ਬਣਾ ਲਵਾਂਗੇ ਜੀ, ਲਾਸਟ ਵਾਲਾ ਆਹ ਹੀ ਹੈ ਜੀ। ਉਲਟੀ ਸਿਲਾਈ ਬਣਾ ਕੇ ਮਿਲਦੇ ਹਾਂ ਜੀ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਹੁਣ ਆਪਾਂ ਫਿਰ ਤੋਂ ਆ ਗਏ ਸਿੱਧੇ ਪਾਸੇ। ਹੁਣ ਦੇਖੋ ਜੀ, ਆਪਾਂ ਆਹ ਕੁੰਡਾ ਵੀ ਸਿੱਧਾ ਬਣਾਵਾਂਗੇ, ਇੱਕ, ਅੱਛਾ ਸੌਰੀ, ਆਹ ਵਾਲਾ ਕੁੰਡਾ ਸਿੱਧਾ ਬਣਾਵਾਂਗੇ। ਹੁਣ ਆਪਾਂ ਫਿਰ ਤੋਂ ਆਹ ਜਿਹੜਾ ਕੁੰਡਾ ਆਪਣਾ ਨਾਲ ਦਾ, ਇੱਥੋਂ ਲਵਾਂਗੇ ਦੋ ਕੁੰਡੇ, ਦੋਵਾਂ ਦਾ ਇੱਕ ਕਰ ਦਾਂਗੇ। ਵਲ ਪਾ ਕੇ ਆਪਾਂ ਇੱਕ ਕੁੰਡਾ ਸਿੱਧਾ ਬਣਾ ਲਵਾਂਗੇ, ਫਿਰ ਦੋ ਕੁੰਡਿਆਂ ਦਾ ਇਸ ਤਰ੍ਹਾਂ ਦੋਵਾਂ ਦਾ ਇੱਕ ਕਰਾਂਗੇ, ਇੱਥੇ ਬਣਾਵਾਂਗੇ ਜੀ ਆਪਾਂ 1, 2, 3 ਕੁੰਡੇ ਸਿੱਧੇ। ਹੁਣ ਆਪਾਂ ਫਿਰ ਇੱਥੋਂ ਆਹ ਵਾਲੇ ਕੁੰਡੇ ਆਹ ਦੋ ਲਵਾਂਗੇ, ਦੋਵਾਂ ਦਾ ਇੱਕ ਕਰ ਦਾਂਗੇ। ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ, ਤਿੰਨ ਕੁੰਡੇ ਸਿੱਧੇ। ਫਿਰ ਦੋਵਾਂ ਦਾ ਇੱਕ, ਵਲ ਪਾ ਕੇ ਇੱਕ ਕੁੰਡਾ ਸਿੱਧਾ, ਫਿਰ ਵਲ ਪਾ ਕੇ ਦੋਵਾਂ ਦਾ ਇੱਕ। ਬਹੁਤ ਸੋਹਣਾ ਤੇ ਬਹੁਤ ਸੌਖਾ ਡਿਜ਼ਾਈਨ ਹੈ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣਦਾ ਤੇ ਜਲਦੀ ਵੀ ਬਹੁਤ ਬਣਦਾ ਜੀ। ਤੇ ਚਲੋ ਜੀ, ਉਲਟੀ ਸਿਲਾਈ ਬਣਾ ਕੇ ਆਪਾਂ ਮਿਲਦੇ ਹਾਂ। ਲਓ ਜੀ, ਆਪਣਾ ਇੱਕ ਡਿਜ਼ਾਈਨ ਬਣ ਗਿਆ ਤੇ ਹੁਣ ਆਪਾਂ ਇਹੀ ਡਿਜ਼ਾਈਨ ਦੁਬਾਰਾ ਬਣੂਗਾ, ਕਿਵੇਂ ਬਣੂਗਾ ਤੇ ਕਿੱਥੇ ਬਣੂਗਾ ਉਹ ਆਪਾਂ ਤੁਹਾਨੂੰ ਦੱਸ ਦਿੰਨੇ ਆ ਜੀ। ਇੱਕ ਕੁੰਡਾ ਆਪਾਂ ਤਾਰਿਆ, ਇੱਕ ਕੁੰਡਾ ਆਪਾਂ ਬਣਾਵਾਂਗੇ ਜੀ ਸਿੱਧਾ। ਹੁਣ ਆਪਾਂ ਇੱਥੇ ਵਲ ਪਾਵਾਂਗੇ ਜੀ। ਜਿਹੜੇ ਆਪਣੇ ਆਹ ਦੋ ਕੁੰਡੇ ਆ, ਇਹਨਾਂ ਦਾ ਆਪਾਂ ਦੋਵਾਂ ਦਾ ਇੱਕ ਇਸ ਤਰ੍ਹਾਂ ਕਰਾਂਗੇ। ਤੇ 1, 2, 3, ਤਿੰਨ ਕੁੰਡੇ ਆਪਣੇ ਸਿੱਧੇ ਹੋ ਗਏ। ਹੁਣ ਆਪਾਂ ਆਹ ਵਾਲਾ ਦੇਖਿਆ, ਮੈਂ ਤੁਹਾਨੂੰ ਆਖਿਆ ਸੀ ਨਾ ਵੀ ਆਹ ਕੁੰਡਾ ਆਪਣਾ ਸਿੱਧਾ ਜਾਊਗਾ ਇਸ ਤਰ੍ਹਾਂ, ਤੇ ਆਹ ਦੋ ਕੁੰਡੇ ਜਿਹੜੇ ਇਹਨਾਂ ਦਾ ਦੋਵਾਂ ਦਾ ਇਸ ਤਰ੍ਹਾਂ ਦੋਵਾਂ ਦਾ ਇੱਕ ਕਰਾਂਗੇ। ਇਹਦੇ 'ਤੇ ਅਸੀਂ ਵਲ ਪਾ ਕੇ ਇਹਨੂੰ ਸਿੱਧਾ ਬਣਾ ਲਵਾਂਗੇ। ਫਿਰ ਕੁੰਡਾ ਆਪਣਾ ਆਪਣੇ ਵੱਲ ਕਰਾਂਗੇ ਧਾਗਾ ਤੇ ਆਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ, ਤਿੰਨ ਕੁੰਡੇ ਸਿੱਧੇ। ਹੁਣ ਅਸੀਂ ਆਹ ਦੋ ਕੁੰਡਿਆਂ ਦਾ ਇੱਕ ਕਰਾਂਗੇ, ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਤਿੰਨ ਕੁੰਡੇ ਸਿੱਧੇ। ਹੁਣ ਅਸੀਂ ਆਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ, ਵਲ ਪਾ ਕੇ ਇੱਕ ਕੁੰਡਾ ਸਿੱਧਾ, ਲਾਸਟ ਵਾਲਾ ਕੁੰਡਾ ਵੀ ਸਿੱਧਾ। ਉਲਟੀ ਸਿਲਾਈ ਆਪਾਂ ਬਣਾ ਕੇ ਫਿਰ ਮਿਲਦੇ ਹਾਂ ਜੀ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ, ਸਿੱਧੇ ਪਾਸੇ ਆ ਗਏ। ਇੱਥੇ ਆਪਾਂ ਬਣਾਵਾਂਗੇ ਜੀ ਦੋ ਕੁੰਡੇ ਇਹਦੇ ਸਣੇ, ਆਹ ਕੁੰਡਾ ਤਾਰਿਆ, ਦੋ ਕੁੰਡੇ ਸਿੱਧੇ। ਇੱਥੇ ਆਪਾਂ ਵਲ ਪਾਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਇੱਕ ਕੁੰਡਾ ਸਿੱਧਾ। ਹੁਣ ਆਪਾਂ ਇਧਰੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਵਲ ਪਾ ਕੇ ਤਿੰਨ ਕੁੰਡੇ ਸਿੱਧੇ।
ਹੁਣ ਇੱਧਰੋਂ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਇੱਥੇ ਵਲ ਪਾ ਕੇ ਤਿੰਨ ਕੁੰਡੇ ਸਿੱਧੇ, ਦੋ ਕੁੰਡਿਆਂ ਦਾ ਇੱਕ ਕੁੰਡਾ, ਇੱਕ ਕੁੰਡਾ ਸਿੱਧਾ, ਇੱਧਰੋਂ ਦੋ ਕੁੰਡਿਆਂ ਦਾ ਇੱਕ ਕੁੰਡਾ, ਅੱਗੇ ਆਪਾਂ ਤਿੰਨ ਕੁੰਡੇ ਸਿੱਧੇ ਬਣਾ ਲਵਾਂਗੇ। ਲਓ ਜੀ, ਆਪਾਂ ਸਿੱਧੇ ਪਾਸੇ ਆ ਗਏ। ਹੁਣ ਦੇਖੋ ਆਪਾਂ ਦੋ ਗਲੀਆਂ ਬਣਾ ਲਈਆਂ, ਇੱਥੇ ਆਪਣਾ ਅੱਧਾ ਡਿਜ਼ਾਈਨ ਬਣਿਆ ਜੀ ਸਾਈਡ ਤੇ। ਤੇ ਹੁਣ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ ਸਿੱਧਾ, ਧਾਗਾ ਆਪਣੇ ਵੱਲ ਕਰਾਂਗੇ, ਆਹ ਵਾਲੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਦੇਵਾਂਗੇ। ਤੇ ਇੱਧਰ ਆਪਣਾ ਸਾਈਡ ਤੇ ਅੱਧਾ ਡਿਜ਼ਾਈਨ ਬਣਿਆ ਜੀ। ਤਿੰਨ ਕੁੰਡੇ ਆਪਾਂ ਸਿੱਧੇ ਬਣਾ ਲਏ। ਹੁਣ ਆਪਾਂ ਫੇਰ ਆਹ ਵਾਲੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਇੱਥੇ ਆਪਾਂ ਇੱਕ ਗਲੀ ਬਣਾਉਣੀ ਆ, ਨੀਚੇ ਆਪਣੀਆਂ ਦੋ ਦੋ ਗਲੀਆਂ ਬਣੀਆਂ, ਉੱਪਰ ਆਪਾਂ ਇੱਕ ਗਲੀ ਬਣਾਉਣੀ ਆ। ਤਿੰਨ ਕੁੰਡੇ ਸਿੱਧੇ। ਹੁਣ ਫੇਰ ਆ ਦੋ ਕੁੰਡਿਆਂ ਦਾ ਇੱਕ ਕੁੰਡਾ, ਇੱਕ ਵਲ ਪਾ ਕੇ ਇੱਕ ਕੁੰਡਾ ਸਿੱਧਾ, ਅੱਗੇ ਵਲ ਪਾ ਕੇ ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ, ਤਿੰਨ ਕੁੰਡੇ ਸਿੱਧੇ। ਇੱਥੇ ਫਿਰ ਆਪਾਂ ਹੁਣ ਇੱਥੇ ਇੱਕ ਗਲੀ ਬਣਾਉਣੀ ਆ, ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਇੱਧਰ ਵੀ ਆਪਣਾ ਸਾਈਡ ਤੇ ਵੀ ਅੱਧਾ ਡਿਜ਼ਾਈਨ ਬਣਿਆ। ਆ ਲਓ ਜੀ, ਇਸ ਤਰ੍ਹਾਂ ਦਾ ਬਣਿਆ ਡਿਜ਼ਾਈਨ ਆਪਣਾ। ਤੇ ਦੇਖੋ ਜੀ, ਵਿੱਚੇ ਵਿੱਚ ਇੱਕ ਡਿਜ਼ਾਈਨ ਖਤਮ ਹੁੰਦਾ, ਦੂਜਾ ਸਟਾਰਟ ਹੋ ਜਾਂਦਾ, ਇਸ ਤਰ੍ਹਾਂ ਕਰਕੇ ਬਣਦਾ। ਦੇਖੋ ਜੀ, ਬਹੁਤ ਸੋਹਣਾ ਲੱਗਦਾ ਤੇ ਜ਼ਰੂਰ ਟਰਾਈ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ ਤੇ ਆਪਣੇ ਚੈਨਲ ਨੂੰ ਸਪੋਰਟ ਕਰੋ ਜੀ, ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ ਜੀ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਵੱਧ ਤੋਂ ਵੱਧ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।